ਕਾਲਸਾ ਵੈਜੀ ਕੀ ਫਤਿਹ ਅ ਅੱਜ ਤੁਹਾਨੂੰ ਸ਼ਾਰਟ ਨੋਟਿਸ ਤੇ ਤਕਲੀਫ ਦਿੱਤੀ ਮੈਂ ਤੁਹਾਡਾ ਧੰਨਵਾਦ ਦਿਆਂ ਕਿ ਤੁਸੀਂ ਬੜੇ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਫਰਵਰੀ 1986 ਦੇ ਵਿੱਚ ਅ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਬੀੜਾ ਜਿਹੜੀਆਂ ਹੈ ਉਹ ਅਗਨੀ ਭੇਟ ਹੋਈਆਂ ਸੀ ਤੇ 4 ਫਰਵਰੀ 1986 ਨੂੰ ਉਥੇ ਇੱਕ ਗੋਲੀकांड ਹੋਇਆ ਜਿਹਦਾ ਨਾਮ ਕੋਦਰ ਗੋਲੀकांड ਕਹਿੰਦੇ ਆ ਤੇ ਉਸ ਗੋਲੀकांड ਦੇ ਵਿੱਚ ਬੜੇ ਅਫਸੋਸ ਦੀ ਗੱਲ ਹੈ ਕਿ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਹੈ ਉਹ ਚਲੀਆਂ ਗਈਆਂ ਸੰਸਕ੍ਰਿਤੀ ਇੱਕ ਸੋਭਾ ਦੀ ਸ਼ਿਕਾਇਤ ਸਰਕੂਲੇਟ ਹੋ ਰਹੀ ਹੈ ਉਹਦੇ ਵਿੱਚ ਮੇਰਾ ਨਾਮ ਵੀ ਆਉਂਦਾ ਹੈ ਤੋ ਮੈਂ ਇਸ ਕਰਕੇ ਫੌਲੇ ਦਰਸ਼ਨ ਕਰ ਰਿਹਾ ਕਿ ਮੈਂ ਆਪਣਾ ਵਰਸ਼ਨ ਜਿਹੜਾ ਹੈ ਉਹ ਕਲੀਅਰ ਕਰ ਸਕਾਂ ਤੇਲੀ ਗਲਤਾਂ ਕਿ ਇਸ ਗੋਲੀकांड ਦੇ ਸਬੰਧ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਜੁਡੀਸ਼ੀਅਲ ਕਮਿਸ਼ਨ ਬਣਾਇਆ ਸੀ ਜਿਹੜਾ ਹਾਈएस्ट ਲੈਵਲ ਆਫ ਕਮਿਸ਼ਨਰ ਜੁਡੀਸ਼ੀਅਲ ਕਮਿਸ਼ਨ ਜਸਟਿਸ ਗੁਰਨਾਮ ਸਿੰਘ ਹਾਈ ਕੋਰਟ ਦੇ ਰਿਟਾਇਰਡ ਜਜ ਹਨ ਉਸ ਕਮਿਸ਼ਨ ਨੇ ਇਸ ਵੀ ਪਰਤਾਲ ਕੀਤੀ ਉਸ ਪਰਤਾਲ ਦੇ ਮੈਂ ਰੈਲੇਵੈਂਟ ਪੇजेस ਜਿਹੜੇ ਹਨ ਉਹਦੇ ਪੈਰਾ 41 ਦੇ ਵਿੱਚ ਲਿਖਿਆ ਹੋਇਆ ਹੈ ਕਿ ਸ਼੍ਰੀ ਏ ਕੇ ਸ਼ਰਮਾ ਐਸ ਪੀ ოਪਰੇਸ਼ਨ ਤੋਂ ਕਿ ਸੀ ਆਰ ਪੀ ਦਾ ਐਸ ਪੀ ਸੀ ਉਸ ਵਕਤ ਉਸ ਦਾ ਨਰੀਖਣ ਕੀਤਾ ਗਿਆ ਔਰ ਉਸ ਨੇ ਦੱਸਿਆ ਕਿ ਕੋਈ 4 ਵਜੇ ਦੇ ਕਰੀਬ ਉਸ ਨੇ ਗੋਲੀਆਂ ਚਲਾਉਣ ਦਾ ਆਪਣਾ ਫੈਸਲਾ ਕੀਤਾ ਅਤੇ ਉਸ ਸਮੇਂ ਉਸ ਨੇ ਦਿਲਾ ਮੈਜਿਸਟ੍ਰੇਟ ਪਾਸੋਂ ਵੈਰਲੇ ਸੁਪੇਵੀ ਇਜਾਜ਼ਤ ਨਹੀਂ ਲਈ ਸੀ ਕਿਉਂਕਿ ਇਹ ਸੰਭਵ ਨਹੀਂ ਸੀ ਐਸਪੀ ਆਪਰੇਸ਼ਨ ਨੇ ਕਿਹਾ ਕਿ ਮੈਂ ਉਸ ਟਾਈਮ ਤੇ ਮੈਂ ਐਡੀਸ਼ਨਲ ਡਿਪਟੀ ਕਮਿਸ਼ਨਰ ਦਿਲੰਦਰ ਸੀ ਡਿਪਟੀ ਕਮਿਸ਼ਨਰ ਟ੍ਰੇਨਿੰਗ ਤੇ ਗਏ ਹੋਏ ਸੀ ਇੱਕ ਵੀਕ ਵੀ ਇਸ ਕਰਕੇ ਮੈਂ ਬਤੌਰ ਡੀਸੀ ਮੇਰੇ ਕੋਲ ਚਾਰਜ ਸੀਗਾ ਤੋਂ ਇਹ ਹੁਣ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਚਲਾਉਣ ਦਾ ਹੁਕਮ ਉਹਨੇ ਦਿੱਤਾ ਤੇ ਮੈਥੋਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਦਾ ਜ਼ਿਲ੍ਹਾ ਮੈਜਿਸਟ੍ਰੇਟ ਉਸਨੇ ਕੋਈ ਆਗਿਆ ਨਹੀਂ ਲਈ ਸੀ ਅੱਗੇ ਰਿਪੋਰਟ ਦਾ ਜਿਹੜਾ ਹੈ ਪੈਰਾ 71 ਕਿ ਜ਼ਿਲ੍ਹਾ ਜੱਜ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਕਿ ਜੁਡੀਸ਼ਲ ਲੈਂਗੁਏਜ ਯੂਜ਼ ਕਰ ਲਈ ਜ਼ਿਲ੍ਹਾ ਮੈਜਿਸਟ੍ਰੇਟ ਪੁਲਿਸ ਸਟੇਸ਼ਨ ਨਕੋਦਰ ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀਆਂ ਚੱਲੀਆਂ ਸਨ ਤੋਂ 1 ਕਿਲੋਮੀਟਰ ਤੱਕ ਦੇ ਨੇੜੇ ਫਾਸਲੇ ਦੇ ਵਿੱਚ ਪੁਲਿਸ ਸਟੇਸ਼ਨ ਵਿਖੇ ਮੌਜੂਦ ਸੀ ਪਰੰਤੂ ਏਕੇ ਸ਼ਰਮਾ ਸੁਪਰਡਿੰਟੈਂਟ ਪੁਲਿਸ ਆਪਰੇਸ਼ਨ ਨੇ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ 'ਤੇ ਰਾਹੀਂ ਵੀ ਆਗਿਆ ਨਹੀਂ ਲਈ ਸੀ ਉਸਨੇ ਦੱਸਿਆ ਕਿ ਉਸ ਸਮੇਂ ਮੈਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ 'ਤੇ ਆਗਿਆ ਨਹੀਂ ਲਈ ਕਿਉਂਕਿ ਇਹ ਸੰਭਵ ਨਹੀਂ ਸੀ ਅੱਗੇ ਲਿਖਿਆ ਸ਼੍ਰੀ ਸ਼ਰਮਾ ਨੇ ਭੀੜ ਤੇ ਗੋਲੀ ਚਲਾਉਣ ਤੋਂ ਪਹਿਲਾਂ ਜ਼ਿਲ੍ਹਾ ਮੈਜਿਸਟ੍ਰੇਟ ਦੀ ਆਗਿਆ ਨਹੀਂ ਲਈ ਸੀ ਇਹ ਵੀ ਉਹਨਾਂ ਨੇ ਰਿਪੀਟ ਕੀਤਾ ਪੈਰਾ 76 ਰਿਪੋਰਟ ਦਾ ਜਿਸ ਵਿੱਚ ਜੋਸਫ ਗੁਰਨਾਮ ਸਿੰਘ ਜੀ ਨੇ ਰਿਕਾਰਡ ਕੀਤਾ ਹੈ ਕਿ ਗੋਲੀਆਂ ਚੱਲਣ ਤੋਂ ਬਾਅਦ ਵੀ ਸ਼੍ਰੀ ਏਕੇ ਸ਼ਰਮਾ ਨੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਭੀੜ ਉੱਤੇ ਗੋਲੀਆਂ ਚਲਾਉਣ ਬਾਰੇ ਸੁਨੇਹਾ ਨਹੀਂ ਦਿੱਤਾ ਸੀ ਜਦਕਿ ਜ਼ਿਲ੍ਹਾ ਮੈਜਿਸਟ੍ਰੇਟ ਕੇਵਲ 1 ਕਿਲੋਮੀਟਰ ਦੇ ਫਾਸਲੇ ਤੇ ਮੌਜੂਦ ਸੀ ਕਿਉਂਕਿ ਸ਼ੇਰਪੁਰ ਪੁਲਿਸ ਜਿੱਥੇ ਗੋਲੀ ਚੱਲੀ ਔਰ ਪੁਲਿਸ ਸਟੇਸ਼ਨ ਦੇ ਉੱਤੇ ਮੈਂ ਬੈਠਾ ਸੀ ਉਹ 1 ਕਿਲੋਮੀਟਰ ਦਾ ਫਾਸਲਾ ਸੀ ਅੱਗੇ ਲਿਖਿਆ ਹੈ ਕਿ ਇੱਥੋਂ ਤੱਕ ਉਸਨੇ ਐਸਐਸਪੀ ਦਾ ਜ਼ਿਲ੍ਹਾ ਮੈਜਿਸਟ੍ਰੇਟ ਦੀ ਮਦਦ ਨਹੀਂ ਲਈ ਜੋ ਕਿ 1 ਕਿਲੋਮੀਟਰ ਦੇ ਫਾਸਲੇ ਤੇ ਉਪਲਬਧ ਸਪੈਰੋ ਰਿਪੋਰਟ ਦੇ 11 45 ਦੇ ਵਿੱਚ ਜਸਟਿਸ ਗਗਨਾਂ ਸਿੰਘ ਨੇ ਰਿਪੋਰਟ ਕੀਤਾ ਕਿ ਸ਼ੇਰਪੁਰ ਗੁੱਪੂਲ ਵਿਖੇ ਗੋਲੀਆਂ ਚਲਾਉਣ ਵਾਲੇ ਪਤਾ ਲੱਗਣ ਉੱਤੇ ਏਡੀਸੀ ਅਤੇ ਐਸਐਸਪੀ ਘਟਨਾ ਸਥਾਨ ਤੇ ਪਹੁੰਚੇ ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਇਹ ਨਹੀਂ ਜਦੋਂ ਅਸੀਂ ਸੁਣਿਆ ਆਵਾਜ਼ ਤਾਂ ਅਸੀਂ ਉੱਥੇ ਘਟਨਾ ਸਥਾਨ ਤੇ ਪਹੁੰਚੇ ਤੋਂ ਇਸ ਰਿਪੋਰਟ ਤੋਂ ਇਹ ਸਪਸ਼ਟ ਹੈ ਕਿ ਮੈਂ ਜੂਡੀਸ਼ਨ ਟ੍ਰਿਬਿਨਲ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਕਿ ਨਾ ਤਾਂ ਮੈਂ ਗੋਲੀ ਚਲਾਉਣ ਵੇਲੇ ਸ਼ੇਰਪੁਰ ਘਟਨਾ ਸਥਾਨ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ ਕਿਉਂਕਿ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਮੈਂ ਖੁਰਚ ਲਾਉਣ ਦਾ ਹੁਕਮ ਦਿੱਤਾ ਇਥੋਂ ਤੱਕ ਕਿ ਪੁਲਿਸ ਵੱਲੋਂ ਮੈਥੋਂ ਗੋਲੀ ਚਲਾਉਣ ਬਾਰੇ ਕੋਈ ਆਗਿਆ ਵੀ ਨਹੀਂ ਲਈ ਗਈ ਸੀ ਹੁਕਮ ਤੱਕ ਹੀ ਲੈਣਾ ਸੀ ਇਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਵੱਲੋਂ ਗੋਲੀ ਚਲਾਉਣ ਦੀ ਸੂਚਨਾ ਜੜੀ ਹੈ ਉਹ ਨਹੀਂ ਦਿੱਤੀ ਗਈ ਇਸ ਕਰਕੇ ਮੈਂ ਨਿਮਰਤਾ ਸਹਿਤ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਦੋ ਗੋਲੀकांड ਸੀ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ ਔਰ ਨਾ ਹੀ ਮੈਥੋਂ ਵਾਇਰਲੈਸ ਤੇ ਕੋਈ ਪਰਮਿਸ਼ਨ ਲਈ ਗਈ ਜਿਹੜੀ ਕਿ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਮੈਂ ਕਹਿ ਰਿਹਾ ਆਪਣੇ ਵੱਲੋਂ ਜਿਹੜਾ ਹੈ ਉਹ ਕੁਝ ਵੀ ਨਹੀਂ ਕਹਿ ਰਿਹਾ ਅੱਗੇ ਜਿਹੜੀ ਸ਼ਿਕਾਇਤ ਹੈ ਇਹਦੇ ਵਿੱਚ ਇੱਕ ਦੋ ਗੱਲਾਂ ਲਿਖੀਆਂ ਹੋਈਆਂ ਕਿ ਉਸ ਸਮੇਂ ਦੇ ਐਕਟਿੰਗ ਡਿਪਟੀ ਕਮਿਸ਼ਨਰ ਦਵਾਰਾ ਸਿੰਘ ਗੁਰਾ ਗੁਰੂ ਦੇ ਹੁਕਮ ਤੇ ਪੋਸਟਮਾਰਟਮ ਕੀਤਾ ਗਿਆ ਹੁਣ ਇਹ ਦੇਖੋ ਵੀ ਪੋਸਟਮਾਰਟਮ ਤਾਂ ਜਿਹੜਾ ਹੈ ਕਰਾਉਣਾ ਹੀ ਹੁੰਦਾ ਹੈ ਜੇ ਪੋਸਟਮਾਰਟਮ ਨਾ ਕਰਾਓ ਤਾਂ ਇਹਦਾ ਮਤਲਬ ਤੁਸੀਂ ਖੁਰਦਪੁਰਦ ਕਰ ਰਹੇ ਹੋ ਇਸ ਕਰਕੇ ਪੋਸਟਮਾਰਟਮ ਜਿਹੜਾ ਹੈ ਮੇਰੇ ਕੋਲੇ ਪੁਲਿਸ ਲੈ ਕੇ ਆਈ ਤੇ ਪੋਸਟਮਾਰਟਮ ਕਰਉਣਾ ਉਹਤੇ ਮੈਂ ਆਗਾ ਦੇ ਦਿੱਤੇ ਕਿ ਪੋਸਟਮਾਰਟਮ ਕਰਾਓ ਤੇ ਅੱਗੇ ਜਿਹੜਾ ਲਿਖਿਆ ਹੈ ਕਿ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੇ ਸ਼ਹੀਦੀ ਸਰੂਪ ਵੀ ਅੰਤਮ ਸੰਸਕਾਰ ਲਈ ਨਸੀਬ ਨਾ ਹੋਵੇ। ਇਹ ਦੇਖੋ ਜਿਹੜੇ ਬੋਡੀਜ਼ ਨੇ ਉਹ ਪੁਲਿਸ ਵਾਲਿਆਂ ਨੇ ਦੇਖਣਾ ਹੁੰਦਾ। ਨਾ ਤਾਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਕਿ ਆਰਡਰ ਲੈਣਾ ਹੁੰਦਾ ਕਿ ਕੀ ਕਰਨਾ ਨਾ ਹੀ ਮੈਥੋਂ ਕੀ ਆਰਡਰ ਲਿਆ। ਨਾ ਹੀ ਕਿਤੇ ਉਹਦਾ ਆਰਡਰ ਹੈ ਨਾ ਹੀ ਮੇਰੇ ਕੋਈ ਪ੍ਰਪੋਜ਼ਲ ਆਈ ਹੈ। ਉਹ ਪੁਲਿਸ ਨੇ ਕੀ ਕੀਤਾ ਉਹ ਪੁਲਿਸ ਜਾਣਦੀ ਉਹਦਾ ਬਾਰੇ ਜੇ ਮੇਰੇ ਵੱਲੋਂ ਕੋਈ ਉੱਥੇ ਕੋਈ ਹੁਕਮ ਕੀਤਾ ਹੋਵੇ ਜਾਂ ਮੇਰੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੋਵੇ ਤਾਂ ਹੀ ਅਸੀਂ ਦੇਣ ਦਵਾਂਗੇ ਅੱਗੇ ਲਿਖਿਆ ਗਿਆ ਹੈ ਕਿ ਪੰਜਾਬ ਸਰਕਾਰ ਨੂੰ ਇਹ ਰਿਪੋਰਟ 31 ਅਕਤੂਬਰ 1986 ਨੂੰ ਸੌਂਪ ਦਿੱਤੀ ਗਈ ਸੀ ਪਰ ਸਰਕਾਰ ਨੇ ਇਹ ਰਿਪੋਰਟ ਗੱਬ ਲਈ ਚਲੋ ਇਹ ਮੇਰਾ ਹੈ ਨਹੀਂਗਾ ਪਰ ਮੈਂ ਇੱਕ ਦੱਸਣਾ ਚਾਹੁੰਦਾ ਇੱਥੇ ਕਿ ਇਹ ਰਿਪੋਰਟ ਇੱਕ ਪਬਲਿਕ ਡਾਕੂਮੈਂਟ ਹੈ ਇਹ ਨੈਟ ਤੇ ਅਵੇਲੇਬਲ ਹੈ ਜਸਟਿਸ ਗੁਰਨਾਮ ਸਿੰਘ ਇਨਕੁਆਇਰੀ ਰਿਪੋਰਟ ਟਾਈਪ ਕਰਕੇ ਤੁਸੀਂ ਸਾਰੀ ਰਿਪੋਰਟ ਮੈਂ ਤਾਂ ਆਪਣੇ ਰੈਲੇਵੈਂਟ ਪੇਜ ਕੰਦੇ ਸਾਰੀ ਰਿਪੋਰਟ ਉੱਥੇ ਲੱਗਦਾ ਹੈ ਇਸ ਕਰਕੇ ਇਹ ਰਿਪੋਰਟ ਜਿਹੜੀ ਹੈ ਪਬਲਿਕ ਡਾਕੂਮੈਂਟ ਹੈ ਔਰ ਨੈਟ ਤੇ ਜਿਹੜੀ ਹੈ ਇਹ ਰਿਪੋਰਟ ਉਹ ਅਵੇਲੇਬਲ ਹੈ ਬਾਕੀ ਜਿਹੜਾ ਲਿਖਿਆ ਕਿ ਅ ਦਰਬਾਰਾ ਸਿੰਘ ਨੂੰ ਡਾਗੀ ਅਫਸਰ ਨੂੰ ਕਾਰਜਕਾਰੀ ਸਲਾਹਕਾਰ ਬਣਾਇਆ ਗਿਆ ਦੇਖੋ ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਨਾ ਕਿ ਨਾ ਨਾ ਗੋਲੀ ਚਲਾਉਣ ਵੇਲੇ ਘਟਨਾ ਸਥਾਨ ਤੇ ਹਾਜ਼ਰ ਸੀ ਨਾ ਮੇਰੇ ਵੱਲੋਂ ਕੋਈ ਗੋਲੀ ਚਲਾਉਣਾ ਕਿਉਂਕਿ ਫੋਰਸ ਡਾੜ ਦਿੱਤਾ ਗਿਆ ਫਿਰ ਮੈਂ ਦਾਗੀ ਕਿਸ ਤਰ੍ਹਾਂ ਹੋਇਆ ਔਰ ਜਿਹੜਾ ਹੈ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਉਹਨੇ ਆਪਣੀ ਰਿਪੋਰਟ ਸਰਕਾਰ ਨੂੰ ਸੌਂਪੀ ਉਹ ਤੇ ਸਰਕਾਰ ਨੇ ਕੀ ਐਕਸ਼ਨ ਲਿਆ ਕੀ ਲੈਣਾ ਸੀਆਰਪੀ ਦਾ ਅਫਸਰ ਸੀ ਉਹ ਤੇ ਸੈਂਟਰਲ ਗਵਰਨਮੈਂਟ ਨੇ ਐਕਸ਼ਨ ਲੈਣਾ ਹੁੰਦਾ ਕਿੱਥੇ ਹੋ ਰਿਪੋਰਟ ਗਈ ਉਹ ਤਾਂ ਸਾਨੂੰ ਤਾਂ ਕੋਈ ਰਿਪੋਰਟ ਦਿੱਤੀ ਨਹੀਂ ਉਹ ਫਿਰ ਅੱਗੇ ਉਹ ਤੇ ਕੀ ਐਕਸ਼ਨ ਹੋਇਆ ਉਹ ਵਕਰੀ ਗੱਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹ ਜਿਹੜੀ ਮੰਦਪੜੀ ਘਟਨਾ ਸੀ ਜਿਹੜੀਆਂ ਚਾਰ ਨੌਜਵਾਨਾਂ ਦੀ ਕੀਮਤੀ ਜਾਨਾਂ ਗਈਆਂ ਬੜੇ ਅਫਸੋਸ ਦੀ ਗੱਲ ਹੈ ਪਰ ਮੈਂ ਆਪਣਾ ਵਰਸ਼ਨ ਕਲੀਅਰ ਕਰਦਾ ਕਿ ਮੇਰਾ ਇਸ ਗੋਲੀकांड ਦੇ ਨਾਲ ਕੋਈ ਹੁਕਮ ਦੇਣ ਦਾ ਜਾਂ ਕਿ ਉੱਥੇ ਮੌਕੇ ਤੇ ਹੋਣ ਦਾ ਗੋਲੀकांड ਜਿੱਥੇ ਹੋਇਆ ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ ਸੀ ਔਰ ਨਾ ਹੀ ਜਿਸ ਤਰ੍ਹਾਂ ਮੈਂ ਦੂਦੇ ਪੁਆਇੰਟ ਕਲੀਅਰ ਕੀਤਾ ਕਿ ਪੋਸਟਮਾਰਟਮ ਮੈਂ ਜਦੋਂ ਪੋਸਟਮਾਰਟਮ ਦੇ ਨਾ ਕਰਾਉਂਦੇ ਫਿਰ ਦੋਸ਼ ਲੱਗਦਾ ਕਿ ਪੋਸਟਮਾਰਟਮ ਕਰਾਇਆ ਨਹੀਂ ਫਿਰ ਹੁੰਦਾ ਕਿ ਖੁਰਦ-ਬੁਰਦ ਕਰਦੇ ਜਾਂ ਕਿਸ ਤਰ੍ਹਾਂ ਕਰਦੇ ਆ ਪੋਸਟਮਾਰਟਮ ਕਰਾਇਆ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਇੱਕ ਇਹਨਾਂ ਨੇ ਲਿਖਿਆ ਕਿ ਦਰਬਾਰਾ ਸਿੰਘ ਗੁਰੂ ਵੀ ਜਿਹੜਾ ਹੈ ਸੁਮੇਲ ਸੈਣੀ ਤੇ ਹਰ ਹਾਲ ਬੜੀ ਕਤਾਰ ਚੋਂਦਾ ਜੇ ਮੈਂ ਕੋਈ ਗੋਲੀ ਦਾ ਆਰਡਰ ਦਿੱਤਾ ਹੁੰਦਾ ਤਾਂ ਹੀ ਮੇਰੀ ਕੋਈ ਇਹ ਗੱਲ ਹੁੰਦੀ ਨਾ ਕੋਈ ਗੋਲੀ ਦਾ ਆਰਡਰ ਹੈ ਇਹ ਮੈਂ ਨਹੀਂ ਕਿਹਾ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਦੀ ਰਿਪੋਰਟ ਤੁਸੀਂ ਤੁਹਾਡੇ ਤੋਂ ਕੋਈ ਵੀ ਨੈਟ ਤੇ ਡਾਊਨਲੋਡ ਕਰ ਸਕਦੇ ਹੋ ਸਾਰੀ ਦੀ ਸਾਰੀ ਰਿਪੋਰਟ ਫੁੱਲ ਰਿਪੋਰਟ ਜਿਹੜੀ ਹੈ ਉਹ ਦੇਖ ਸਕਦੇ ਹੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਬਾਕੀ ਦੇਖੋ ਅਦਕਲ ਕਾਫੀ ਤਾਕਤਾਂ ਨੇ ਏਜੰਸੀਆਂ ਵੀ ਲੱਗੀਆਂ ਹੋਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾਵੇ ਦੇਖੋ ਗੱਲ ਕਿ ਇਹ 1986 ਦੀ ਗੱਲ ਹੈ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਉਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਹੁਣ ਪਹਿਲਾਂ ਨਹੀਂ ਆਈ ਮੈਨੂੰ ਸਲਾਹਕਾਰ ਲਾਤਾ ਤਾਂ ਇਹ ਪਤਾ ਨਹੀਂ ਕਿਉਂ ਇਹ ਗੱਲ ਹੁਣ ਸਾਹਮਣੇ ਆਈ ਹੈ ਕਿਉਂ ਆਈ ਹੈ ਔਰ ਫਿਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗਾ ਤਾਂ ਸੱਚਾਈ ਹੋਵੇ ਚਲੋ ਮੈਂ ਵੀ ਆਪਣਾ ਜਿਹੜਾ ਹੈ ਉਹ ਕਹਿ ਦਿਆਂ ਵੀ ਭਾਈ ਮੈਂ ਮਾਫੀ ਮੰਗਦਾ ਇਸ ਗਲਤੀ ਮੈਂ ਆਪ ਨਹੀਂ ਕਹਿੰਦਾ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਕਹਿੰਦਾ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਨਾ ਕਿ ਜੋ ਤਾਕਤਾਂ ਲਗੀਆਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਇਹ ਵੀ ਉਸੇ ਦਾ ਇੱਕ ਹਿੱਸਾ ਹੈ ਜਿਹੜਾ ਪਤਾ ਨਹੀਂ ਕਿਉਂ ਕਰਾਈ ਹੈ ਕਿਉਂ ਕੀਤੀ ਹੈ ਔਰ ਜਦੋਂ ਕੋਈ ਮੇਰਾ ਉਹਦੇ 'ਚ ਰੋਲ ਹੀ ਹੈ ਨਹੀਂ ਪਤਾ ਨਹੀਂ ਕਿਉਂ ਇਸ ਗੱਲ ਨੂੰ ਇਸ ਮੌਕੇ ਤੇ ਜਿਹੜਾ ਹੈ ਇਹ ਜਾਂਦਾ ਗਿਆ ਇਹ ਮੇਰੀਆਂ ਬੇਨਤੀਆਂ ਨੇ ਤੁਹਾਡੇ ਸਾਹਮਣੇ ਤੇ ਹੁਣ ਫੋਲੋ ਵੱਲੋਂ ਕੋਈ ਇਹਦੇ ਬਾਰੇ ਸਪਸ਼ਟੀਕਰਨ ਮੈਂ ਤਿਆਰ ਹਾਂ ਕਿਉਂਕਿ ਮੈਂ ਸਾਰਾ ਰਿਪੋਰਟ ਪੜ੍ਹੀ ਹੋਈ ਹੈ ਕੋਈ ਵੀ ਸਵਾਲ ਹੋਵੇ ਮੈਂ ਤੁਹਾਡੀ ਅਸੀਰਵਾਦੇ ਵਿੱਚ ਜਵਾਬ ਦੇਣ ਲਈ ਹੱਥ ਹਾਂਜੀ ਜਦੋਂ ਪੋਸਟਮਾਨ ਨੇ ਤੁਹਾਡੇ ਕੋਲ ਆਇਆ ਜਾਂਚ ਤੇ ਨਹੀਂ ਉਹਨਾਂ ਨੇ ਹਾਂਜੀ ਪਰ ਉਸ ਵਕਤ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਆ ਕਿ ਇਹ ਗੋਲੀ ਦਾ ਹੁਕਮ ਜਾਂਚ ਕਿਸ ਤਰ੍ਹਾਂ ਦੀ ਬੌਂਸ ਹੋਈ ਹੈ ਨਹੀਂ ਦੇਖੋ ਉਹ ਗੋਲੀ ਦਾ ਹੁਕਮ ਉੱਤੇ ਇੱਕ ਪੋਸਟਮਾਰਟਮ ਤਾਂ ਇੱਕ ਵੱਖਰਾ ਇਸ਼ੂ ਹੈ ਇਹਦੀ ਚਾਰ ਲਾਸ਼ਾਂ ਨੇ ਉਹਨਾਂ ਦਾ ਪੋਸਟਮਾਰਟਮ ਕਰਨਾ ਉਹ ਉਹਦੇ ਨਾਲ ਉਹਦਾ ਕੋਈ ਤਾਲਕ ਨਹੀਂ ਹੈ ਲੇਕਿਨ ਜਿਹੜੀ ਉਸ ਤੋਂ ਬਾਅਦ ਸਰਕਾਰ ਨੇ ਜਿਹੜਾ ਜੁਡੀਸ਼ਲ ਕਮਿਸ਼ਨ ਜੁਡੀਸ਼ਲ ਇਨਕੁਆਇਰੀ ਕਰਤੀ ਉਸ ਤੋਂ ਬਾਅਦ ਤਾਂ ਫਿਰ ਥੱਲੇ ਮੈਜਿਸਟ੍ਰੇਟ ਵੀ ਜੇ ਕਿਸੇ ਹੋਰ ਇਨਕੁਆਇਰੀ ਵੀ ਰਹਿ ਨਹੀਂ ਜਾਂਦਾ ਔਰ ਉਹਦੀ ਰਿਪੋਰਟ ਵੀ ਆ ਗਈ ਹੈ 1986 ਚ ਇਹ ਆ ਚੁੱਕੀ ਹੈ ਸਾਰਾ ਪਬਲਿਕ ਡੋਮੇਨ ਨੂੰ ਨੂੰ ਲੱਗਦਾ ਹੈ ਕਿ 2024 ਚ ਪਰ ਇਹ ਪਹਿਲਾਂ ਵੀ ਪਿੱਛੋਂ ਇੱਕ ਦੋ ਵਾਰ ਮਨ ਯਾਦ ਜਦੋਂ ਪਹਿਲਾਂ ਇਹ ਕੋਈ ਇੱਕ ਗੱਲਫੀ ਦੇ ਵਿੱਚ ਜੁਡੀਸ਼ੀ ਕਮਿਸ਼ਨ ਦੀ ਰਿਪੋਰਟ ਪਬਲਿਕ ਡੋਮੇਨ ਜਾ ਚੁੱਕੀ ਸੀ ਹਾਂ ਜੀ ਲੱਗਦਾ ਕਿ ਹੁਣੇ ਤੋਂ ਬਾਰੇ ਤੁਹਾਨੂੰ ਸਲਾਹ ਕਰਨਾ ਦੇਖੋ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਜਿਵੇਂ ਕਿਹਾ ਪਹਿਲਾਂ ਵੀ ਆਈ ਜਦੋਂ ਵੀ ਮੈਂ ਇਲੈਕਸ਼ਨ ਲੜਨ ਦਾ ਮੇਰਾ ਹਾਲਾਣ ਹੁੰਦਾ ਹੈ ਉਦੋਂ ਆਉਂਦੀ ਹੈ ਇਹ ਉਸ ਵਕਤ ਡੀਸੀ ਸੀ ਹੁਣ ਵੀ ਜਿਹੜਾ ਹੈ ਮੈਨੂੰ ਸਲਾਹ ਕਰਨ ਲਾਇਆ ਹੁਣ ਇਹੀ ਹੋਰ ਕੀ ਮੌਕਾ ਇਹ ਮੌਕਾ ਮੈਂ ਪਹਿਲਾਂ ਦੱਸਿਆ ਕਿ ਕੁਝ ਤਾਕਤਾਂ ਲਗੀਆਂ ਹੋਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਮਜ਼ੋਰ ਕੀਤਾ ਜਾਵੇ ਔਰ ਦਰਬਾਰਾ ਸਿੰਘ ਜੀ ਨੂੰ ਹੁਣ ਐਡਵਾਈਜ਼ਰ ਲਾਇਆ ਹੈ ਕਿ ਇਸ ਗੱਲ ਨੂੰ ਜਿਹੜਾ ਹੈ ਨਿਪਟਾਇਆ ਜਾਵੇ ਸਤਿ ਸ੍ਰੀ ਅਕਾਲ ਮੈਂ ਦੀ ਉਥੇ ਦਲੰਦਰ ਐਡੀਸ਼ਨਲ ਡਿਪਟੀ ਕਮਿਸ਼ਨਰ ਸੀ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਡਿਪਟੀ ਕਮਿਸ਼ਨਰ ਜਿਹੜੇ ਸੀਗੇ ਉਹ ਇੱਕ ਹਫਤੇ ਲਈ ਟ੍ਰੇਨਿੰਗ ਤੇ ਗਏ ਹੋਏ ਸੀ ਤੋ ਇਸ ਕਰਕੇ ਮੈਂ ਬਤੌਰ ਏਡੀਸੀ ਡੀਸੀ ਦਾ ਕੰਮ ਵੀ ਦੇਖ ਰਿਆ ਸੀ ਕੰਬੋਤ